ਪੁੱਤ, ਆਪਦੇ ਆਪ ਹੀ ਲੱਭ ਲੈ ਕੋਈ।
ਹਰੇਕ ਬੰਦੇ ਦੀ ਲਾਈਫ 'ਚ ਵਿਆਹ ਬਹੁਤ ਅਹਿਮੀਅਤ ਰੱਖਦਾ। ਜੇ ਪਹਿਲਾਂ ਕਰਾ ਲਓ ਤਾਂ ਕਰੀਅਰ ਸੈੱਟ ਕਰਨ ਦੀ ਟੈਨਸ਼ਨ, ਜੇ ਕਰੀਅਰ ਸੈੱਟ ਕਰਨ ਬਹਿ ਜਾਓ ਤਾਂ ਵਿਆਹ ਦੀ ਉਮਰ ਲੰਘ ਜਾਂਦੀ ਹੈ। ਕਈ ਵਾਰ ਤਾਂ ਕਰੀਅਰ ਵੀ ਨਹੀਂ ਸੈੱਟ ਹੁੰਦਾ ਤੇ ਵਿਆਹ ਵੀ ਰੁਲ ਜਾਂਦਾ। ਪਹਿਲਾਂ ਪਹਿਲਾਂ ਤਾਂ ਘਰ ਦੇ ਵੀ ਰੋਹਬ ਨਾਲ ਕਹਿੰਦੇ ਆ, ਖਬਰਦਾਰ ਹੋ ਜੀ ਜੇ ਆਪਣੇ ਆਪ ਕੋਈ ਪੁੱਠਾ ਸਿੱਧਾ ਕੰਮ ਕੀਤਾ। ਬਾਅਦ ਚ ਉਹੀ ਫਿਰ ਹਾੜੇ ਕੱਢਦੇ ਆ।
ਪੁੱਤ, ਆਪਦੇ ਆਪ ਹੀ ਲੱਭ ਲੈ ਕੋਈ।
ਬਾਅਦ ਚ ਜਾਂ ਦੋਸਤਾਂ ਦੇ ਜਵਾਕ ਚਾਚਾ ਕਹਿਣ ਲੱਗ ਜਾਣ ਜਾਂ ਮਾਸੀ ਕਹਿਣ ਲੱਗ ਜਾਣ, ਪਤਾ ਲੱਗਦਾ ਵੀ ਆਪਣੀ ਜਨਰੇਸ਼ਨ ਤਾਂ ਸਾਰੀ ਵਿਆਹੀ ਗਈ। ਸੋ ਆ ਵਿਆਹੇ ਬਰੇ ਜੇ ਆਪ ਵਿਆਹ ਕਰਾ ਕੇ ਕੁਆਰਿਆਂ ਨੂੰ ਮੱਤਾਂ ਦੇਣਗੇ, ਓਏ ਤੂੰ ਨਾ ਫਾਜੀ, ਓਏ ਟਲ ਜਾ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਕਿਸੇ ਦੀ ਸੁਣੀ ਸੀ? ਆ ਪਿਛਲੇ ਜ਼ਮਾਨਿਆਂ 'ਚ ਕੰਮ ਘੈਂਟ, ਨਿੱਕੀ ਉਮਰ 'ਚ ਹੀ ਵਿਆਹ ਹੋ ਜਾਂਦੇ ਸੀ, ਫਿਰ ਚਾਚਾ ਭਤੀਜਾ ਇਕੱਠੇ ਖੇਡ ਖੇਡ ਵੱਡੇ ਹੁੰਦੇ। ਕਈ ਵਾਰ ਤਾਂ ਚਾਚਾ ਭਤੀਜੇ ਨਾਲੋਂ ਛੋਟਾ ਹੁੰਦਾ ਸੀ। ਭਰਾਵੋ, ਖੱਟ ਲੋ ਪੁੰਨ, ਕਰਾ ਦੋ ਰਿਸ਼ਤੇ ਛੜਿਆਂ ਨੂੰ। ਬਾਕੀ ਵਿਆਹ ਪਹਿਲਾਂ ਹੋਵੇ ਚਾਹੇ ਬਾਅਦ 'ਚ, ਗੱਲ ਤਾਂ ਇੱਕ ਦੂਜੇ ਨੂੰ ਸਮਝ ਕੇ ਐਡਜਸਟ ਕਰਨ ਦੀ ਹੈ, ਨਹੀਂ ਤਾਂ ਭਾਂਡੇ ਜੇ ਖੜਕੀ ਸਮਝੋ।